ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਝੈਲ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਦੀਨੇਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕੋ ਵੈੜ ਦਿਖਾਵਾਂਗੇ, ਬਿਲਕੁਲ ਤਾਜੀ ਸੂਈ ਆ ਤੇ ਆਪਾਂ ਪਹੁੰਚੇ ਹਾਂ ਵੀਰ ਸਹਿਜਦੀਪ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਜੀ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ।
ਹੋਰ ਤੁਸੀਂ ਸੁਣਾਓ ਪਰਿਵਾਰ ਦਾ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ।
ਕਿਰਪਾ ਵੀਰ ਜੀ ਚਾਹੀਦੀ ਹੈ।
ਹਾਂਜੀ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਹਾਂਜੀ, ਫੋਨ ਨੰਬਰ ਵੀਰ ਜੀ ਆਪਣਾ 9501733918।
ਫੋਨ ਨੰਬਰ? ਠੀਕ ਆ ਜੀ।
ਹਾਂਜੀ ਹਾਂਜੀ।
ਬਾਈ ਜੀ ਦੱਸਿਓ ਵੈੜ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਸੂਆ ਸੂਈ ਦੂਜਾ ਤੇ ਮੂੰਹ ਹਜੇ 6 ਦੰਦ ਦੀਆਂ ਜਿਹੜੀਆਂ ਕੰਨੀਆਂ ਨਾ 8 ਦੰਦ ਦੀਆਂ ਉਹ ਬਰਾਬਰ ਕਰਨ ਦੀ ਜੀ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਜਿਹਾ ਇਸ ਮੇਰੇ ਕੋਲ ਦੁੱਧ?
ਦੁੱਧ ਵੀਰ ਜੀ ਬਿਲਕੁਲ ਵੀਰ ਭਰਾ ਕੋਈ ਆਣ ਕੇ 3 ਟਾਈਮ 4 ਟਾਈਮ ਚੋਲੇ, 12 ਕਿਲੋ ਵੀਰ ਜੀ ਤਿਆਰ ਹੋਊਗਾ ਕੰਡੇ ਵਾਲਾ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, 12 ਲੀਟਰ ਜਿਹੜਾ ਇਸ ਟਾਈਮ ਦੁੱਧ ਤਿਆਰ।
ਪਾਣੀ ਵਾਲੇ ਇਲਾਕੇ ਦੇ ਵੀਰ ਜੀ ਹਜੇ ਆਈ ਜੇ।
ਅੱਛਾ ਜੀ।
ਇਹ ਆ ਵੀ ਚਲੋ ਬੈੜ ਸਾਂਭ ਕਰਾਂਗੇ ਤੇ ਬੈੜ ਵਧਣੀ ਆ, ਤੁਹਾਨੂੰ ਪਤਾ ਕੱਦ ਵਜਣ ਵੇਖੋ ਬੈੜ ਦਾ।
ਨਹੀਂ ਨਹੀਂ, ਬਹੁਤ ਹੀ ਸ਼ੌਕੀਨ ਵੈੜ ਆ। ਬਾਕੀ ਕੱਦ ਕਾਠ ਵੀ ਜਿਹੜਾ ਚੰਗਾ ਆ ਗਿਆ ਕਰਮਾਂ ਵਾਲੀ ਦਾ, ਤੇ ਦੂਜਾ ਸੂਆ ਸੂਈ ਆ ਤੇ ਇਸ ਟਾਈਮ ਮੌਕੇ ਤੇ 12 ਲੀਟਰ ਦੁੱਧ ਤਿਆਰ। ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰਾਉਂਦੇ ਆ ਤੇ ਥਣ ਜਿਹੜਾ ਮੁੱਠੀਦਾਰ ਲੱਗਾ ਵਾ ਤੇ ਹਵਾਨੇ ਤੇ ਮਿਲਕ ਵੈਨ ਬਹੁਤ ਹੀ ਚੰਗੀ ਆ ਗਈ ਆ।
ਕੱਦ ਕਾਠ ਵੀਰ ਜੀ ਚੈੱਕ ਕਰ ਲਓ ਤੇ ਬੈੜ ਦੀ ਬਰੀਡ ਚੈੱਕ ਕਰ ਲਓ।
ਠੀਕ ਹੈ, ਠੀਕ ਆ ਜੀ। ਨਾਲਾਂ ਨੂੜਾਂ ਵੀ ਕਾਫੀ ਆ ਗਈਆਂ ਚੱਡੇ ਦੇ। ਚਲੋ ਚੰਗੀ ਬਰੀਡ ਵਾਲੀ ਹੈ, ਬਾਕੀ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਚੰਗਾ ਦੁੱਧ ਕੱਢੀ ਜਾਊ। ਚੱਡਾ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਹੋਇਆ ਵਾ, ਪੈਣ ਪੰਡਾਂ ਪਾਈਆਂ ਕਰਮ ਵਾਲੀ ਨੇ। ਤੇ ਜਵਾਕ ਬਾਈ ਇਹਦੇ ਪਿੱਛੇ?
ਠੰਡੀ ਸੀਲ ਜੀ ਚੈੱਕ, ਜਵਾਕ ਵੀਰ ਜੀ ਵੱਛਾ ਜੀ, ਠੰਡੀਆਂ ਸੀਲੀਆਂ ਵੀਰ ਜੀ ਚੈੱਕ ਕਰ ਲਓ।
ਠੀਕ ਆ ਜੀ, ਮੇਲ ਕਾਫ ਆ ਗਏ।
ਓਏ
ਬਹਿ ਜਾ, ਬਹਿ ਜਾ ਥੱਲੇ, ਕੋਈ ਨੀ।
ਲਓ ਜੀ, ਆਹ ਸੀਲੀਆਂ ਚੈੱਕ ਕਰੋ ਤੁਸੀਂ ਵਹਿੜ ਦੀਆਂ, ਆਹ ਚੀਜ਼ਾਂ ਜਿਹੜੀਆਂ ਬਹੁਤ ਘੱਟ ਲੱਭਦੀਆਂ ਵਾ। ਤੇ ਬਾਕੀ ਥਣ ਵੀ ਜਿਹੜਾ ਮੁੱਠੀਦਾਰ ਲੱਗਾ ਵਾ।
ਇੱਕ ਵਾਰ ਵੀਰ ਜੀ ਲਾਗੇ ਤੋਂ ਨਾ ਹਵਾਨੇ ਦੀਆਂ ਨਾੜਾਂ ਚੈੱਕ ਕਰਾ ਦਿਓ।
ਜ਼ਰੂਰ ਜੀ, ਜ਼ਰੂਰ। ਲਓ ਜੀ, ਕਰੋ ਜੀ ਲਾਗੇ ਤੋਂ ਚੈੱਕ ਹਵਾਨੇ ਤੇ ਨਾੜਾਂ ਤੇ ਮਿਲਕ ਵੈਨ ਜਿਹੜੀ ਬਹੁਤ ਹੀ ਚੰਗੀ ਲੱਗੀ ਆ ਤੇ ਥਣ ਵੀ ਜਿਹੜਾ ਮੁੱਠੀਦਾਰ ਲੱਗਾ ਪਿਆ ਵਾ।
ਇਹ ਲਓ ਵੀਰ ਜੀ। ਬਾਕੀ ਵੀਰ ਜੀ ਕੱਦ ਕਾਠ ਚੈੱਕ ਕਰ ਲਓ ਮੇਰੇ ਬਰਾਬਰ, ਮੇਰੇ ਤੋਂ ਥੋੜੀ ਛੋਟੀ ਹੈ।
ਬਿਲਕੁਲ ਬਿਲਕੁਲ ਜੀ, ਕੋਈ ਸ਼ੱਕ ਨਹੀਂ। ਬਾਈ ਕਿੰਨਾ ਟਾਈਮ ਹੋ ਗਿਆ ਹੋਊਗਾ ਸੂਈ ਨੂੰ?
ਸੂਈ ਨੂੰ ਵੀਰ ਜੀ ਇਹੋ ਕੋਈ ਹੋ ਗਿਆ ਹਫਤਾ ਲਾ ਲਓ।
ਅੱਛਾ ਜੀ,
ਹਾਂਜੀ ਹਾਂਜੀ, ਹਫਤੇ ਤੋਂ 10 ਦਿਨ ਦੇ ਵਿੱਚ ਵਿੱਚ ਹੋ ਗਿਆ ਟਾਈਮ।
ਠੀਕ ਹੈ, ਠੀਕ ਹੈ। ਲਓ ਜੀ, 10 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ ਤੇ ਮੈਲਾ ਮੂਲਾ ਜੇ ਮਾਰਨਾ ਨਾ।
ਤੂੜੀ। ਹਾਂਜੀ ਹਾਂਜੀ ਵੀਰ ਜੀ, ਮੈਲਾ ਮਾਰਨ ਦੀ ਜੇ, ਅੱਜ ਵੀ ਮਾਰਿਆ ਨੇ ਮੈਲਾ, ਸਵੇਰ ਦੀ ਆਈ ਆ ਤੇ ਮੈਲਾ ਮਾਰਿਆ ਨੇ।
ਅੱਛਾ ਜੀ, ਠੀਕ ਹੈ। ਮੈਲੇ ਤੇ ਚੱਲਣ ਦੀ ਆ, ਬਾਕੀ ਚਲੋ ਮੈਲਾ ਮਾਰ ਕੇ ਹੋਰ ਵਾਜੂਗੀ।
ਹਾਂਜੀ ਹਾਂਜੀ ਵੀਰ ਜੀ ਬਿਲਕੁਲ।
ਕਿੰਨਾ ਕੁ ਭਰੀ ਜਾਊਗੀ ਦੁੱਧ?
ਦੁੱਧ ਵੀਰ ਜੀ ਉਹਨਾਂ ਕਿਹਾ ਵੀ 16-17 ਕਿਲੋ ਆਰਾਮ ਨਾਲ ਦੇਈ ਜਾਊਗੀ।
ਅੱਛਾ ਜੀ, ਬਾਕੀ ਬਰੀਡ ਦੇ ਹਿਸਾਬ ਨਾਲ ਦੇਣਾ ਵੀ ਚਾਹੀਦਾ ਉਹਨੂੰ।
ਹਾਂਜੀ ਹਾਂਜੀ। ਬਰੀਡ ਦੇ ਹਿਸਾਬ ਨਾਲ ਵੀਰ ਜੀ ਦੁੱਧ ਜੇ ਕੋਈ ਸੇਵਾ ਵੀਰ ਭਰਾ ਕਰ ਲੂ ਤੇ ਇਹਨੇ ਵੀ ਬਰੀਡ ਨੇ ਵੀਰ ਜੀ ਦਿਨੋਂ ਦਿਨ ਵੱਧ ਹੀ ਜਾਣਾ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਨਾਲੇ ਜਿਹੜੀਆਂ ਗਾਵਾਂ ਹੁੰਦੀਆਂ ਇਹ ਆਂਦੇ ਸਟਾਲੇ ਨੂੰ ਬੜਾ ਮੰਨਦੀਆਂ।
ਇਹ ਥੋੜੀ ਆ ਬਾਕੀ ਵੀਰ ਜੀ, ਇਹ ਥੋੜੀ ਆ ਵੀ।
ਹਾਂ, ਸਟਾਲੇ ਨੂੰ ਬੜਾ ਮੰਨਦਾ।
ਹਾਂਜੀ ਹਾਂਜੀ ਵੀਰ ਜੀ, ਸਿਆਲ 'ਚ ਤੇ ਸਾਰਾ ਸਿਆਲ ਵੀ ਵੀਰ ਜੀ ਸੱਜਰ ਹੀ ਆ ਬਿਲਕੁਲ।
ਗਾਂ ਸਟਾਲਾ ਸਟੂਲਾ ਚੱਲ ਜਾਣਾ ਚਲੋ। ਅੱਛਾ ਜੀ,
ਹਾਂਜੀ ਹਾਂਜੀ, ਸਾਰਾ ਸਿਆਲ ਇਹਨੇ ਦੁੱਧ ਦੇਣਾ ਪੂਰਾ ਪੂਰਾ।
ਗਾਂਹ ਕਰ ਦੇ ਮਾੜੀ ਜਿਹੀ।
ਠੀਕ ਹੈ, ਠੀਕ ਹੈ। ਤੇ ਬਾਈ ਇਹਦਾ ਫਿਰ ਮੁੱਲ ਕੀ ਕਰਨਾ ਜੀ?
ਹਾਂਜੀ। ਮੁੱਲ ਵੀਰ ਜੀ ਜਾਇਜ਼ ਹੀ ਕਰਦੀ ਹੈ, ਤੁਹਾਨੂੰ ਪਤਾ ਪਹਿਲਾਂ ਵੈੜ ਦਾ ਕੱਦ ਕਾਠ ਚੈੱਕ ਕਰਾ ਦਿਓ ਤੇ ਮਤਲਬ ਕਿ ਸ਼ਕੀਨ ਸਕੂਨ ਚੈੱਕ ਕਰਾ ਦਿਓ।
ਹਾਂਜੀ, ਥਣ ਥੁਣ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਥਣ ਤੇ ਐਨ ਕੱਲਾ ਕੱਲਾ ਲੱਗਾ ਵਾ।
ਹਾਂਜੀ ਹਾਂਜੀ ਵੀਰ ਜੀ।
ਤੇ ਮੁੱਲ ਬਾਈ ਇਹਦਾ ਦੱਸ ਦੇ ਫਿਰ।
ਮੁੱਲ ਵੀਰ ਜੀ ਇਹਦਾ ਕਰ ਦਈਏ 50,000 ਕਰ ਦਈਏ।
ਕਰੀਏ ਜੈਸ ਨੂੰ ਹੀ।
ਜੈਸ ਨੂੰ ਕਰ ਦਈਏ।
ਹਾਂਜੀ।
47 ਦੀ ਦੇ ਦਈਏ ਵੀਰ ਜੀ।
ਹਾਂ ਨਾ ਹੀ।
ਹਾਂ ਨਾ ਦੇ ਦਈਏ।
ਹਾਂਜੀ।
45,000 ਚ ਵੀਰ ਜੀ 100 ਕਿਲੋਮੀਟਰ ਦੀ ਪਹੁੰਚ ਕਰ ਦਾਂਗੇ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਸਿੱਧੀ ਡਾਇਰੈਕਟ?
ਡਾਇਰੈਕਟ ਦੇ ਦਾਂਗੇ ਵੀਰ ਜੀ 43 ਦੀ।
43 ਦੀ?
ਹਾਂਜੀ, 42 ਦੀ ਵੀਰ ਜੀ ਦੇ ਦਾਂਗੇ, ਹਾਂ ਨਾ ਜੀ।
42। ਠੀਕ ਆ, ਲਓ ਜੀ, 42,000 ਦੀ ਜੇ ਕਿਸੇ ਵੀਰ ਭਰਾ ਨੇ ਡਾਇਰੈਕਟ ਖਰੀਦਣੀ ਆ ਤੇ ਜੇ ਕਿਸੇ ਵੀਰ ਭਰਾ ਨੇ ਪਹੁੰਚ ਕਰਾਉਣੀ ਤੇ ਫਿਰ 45,000 ਦੇ ਵਿੱਚ 100 ਕਿਲੋਮੀਟਰ ਪਹੁੰਚ ਫ੍ਰੀ ਆ। ਤੇ ਹਰ ਵਾਰੀ ਬਾਈ ਜਿਹੜੀ ਆਫਰ ਲਾਉਂਦਾ ਵਾ ਤੇ ਚੰਗੇ ਪਸ਼ੂ ਲਿਆ ਕੇ ਬਾਈ ਪਾਉਂਦਾ। ਤੇ ਬਾਈ ਕੁਝ ਕਹਿਣਾ ਹੋਵੇ ਤੇ?
ਬਾਕੀ ਵੀਰ ਜੀ ਆਪਾਂ ਤੇ ਇਹੋ ਕਵਾਂਗੇ ਵੀ ਆ ਕੇ ਚੋ ਕੇ ਤੇ ਫਿਰ ਵਹਿੜ ਖੜੋ, ਕਿਉਂਕਿ ਕਿਸੇ ਵੀਰ ਭਰਾ ਨੇ ਪੈਸੇ ਦੇਣੇ ਆ, ਕਿਉਂ ਜੀ?
ਹਾਂਜੀ।
ਆਪਾਂ ਵੀ ਵੀਰ ਜੀ ਆਪਾਂ ਵੀ ਪਿੱਛੋਂ ਚੋ ਕੇ ਲਿਆਈ ਦੀ, ਵੀਰ ਭਰਾ ਵੀ ਆਪਣੇ ਕੋਲ ਚੋ ਕੇ ਖੜਨ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ।
ਹਾਂਜੀ ਹਾਂਜੀ। ਤੇ ਬਾਕੀ ਤੁਹਾਨੂੰ ਪਤਾ ਜਿੱਡੀ ਵਹਿੜ ਹੈ, ਇਹਨੇ ਤੇ ਵੀਰ ਜੀ ਦੁੱਧ ਦੇਣਾ ਹੀ ਦੇਣਾ, ਜਿੰਨੀ ਸੇਵਾ ਕਰ ਲੋਗੇ ਓਨੇ ਇਹਨੇ ਵੱਧ ਜਾਣਾ।
ਲਓ ਜੀ ਬਾਈ ਦੀ ਬਿਲਕੁਲ ਬਿਲਕੁਲ ਜੀ, ਆ ਫੇਸ ਫੂਸ ਤੁਸੀਂ ਚੈੱਕ ਕਰ ਸਕਦੇ ਐਨ ਬਾਜ ਦਾ ਬੱਚਾ ਵਾ ਤੇ ਚੰਗੇ ਬਰੀਡ ਵਾਲੀ ਆ। ਤੁਸੀਂ ਚੱਡਾ ਫਿਰ ਤੋਂ ਚੈੱਕ ਕਰ ਸਕਦੇ ਜੀ, ਐਨ ਪੰਡਾਂ ਪਈਆਂ ਥੱਲੇ ਕਰਮ ਵਾਲੀ ਦੇ।
ਤੇ ਠੰਡੀ ਸੀਲ ਵੀਰ ਜੀ ਬਹੁਤ ਆ, ਤੁਹਾਨੂੰ ਅੱਗੇ ਵਿਖਾ ਵੀ ਦਿੱਤੀ ਆ। ਤੇ ਠੰਡੀ ਸੀਲ ਵੱਲੋਂ ਕੋਈ ਸ਼ੱਕ ਨਹੀਂਗਾ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਚਵਾਈ ਹੋਊਗੀ, ਮਤਲਬ ਕਿ ਪੋਲੀ ਹੋਊਗੀ, 5 ਸਾਲ ਦਾ ਬੱਚਾ ਬਹਿ ਕੇ ਚੋ ਲੇ।
ਠੀਕ ਹੈ ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਚਵਾਈ ਚੁਈ ਜਿਹੜੀ ਐਨ ਇੱਕ ਨੰਬਰ ਮੋਟੀ ਧਾਰ ਬਾਈ ਕਹਿੰਦਾ, ਤੇ ਭਾਵੇਂ ਚਾਹੇ ਕੋਈ ਜਵਾਕ ਕਿਸੇ ਦਾ ਚੋ ਲੇ, ਚਾਹੇ ਕੋਈ ਭੈਣ ਭਰਾ ਜਿੱਦਾਂ ਵੀ ਚਵਾਈ ਕਰਦਾ ਵਾ ਚੋ ਸਕਦਾ ਵਾ, ਐਨ ਪੋਲੀ ਧਾਰ ਆ। ਤੇ ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।